ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ ਤੇ ਕਿਹੜਾ ਸਿਸਟਮ ਲੱਗਣ ਜਾ ਰਿਹਾ ਦਸੰਬਰ ਦੇ ਪਹਿਲੇ ਹਫਤੇ। ਤਾਂ ਉਸ ਤੋਂ ਬਾਅਦ 30 ਨਵੰਬਰ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਤੇ 1 ਤੋਂ ਲੈ ਕੇ 3-4 ਦਸੰਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਤੇ ਝੱਟਾਂ ਲੱਗ ਸਕਦੇ, ਹਨੇਰੀ ਝੱਖੜ ਚੱਲਣ ਦੀ ਸੰਭਾਵਨਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਠੰਡ ਵਿੱਚ ਕਦੋਂ ਜਿਹੜਾ ਵਾਧਾ ਹੋਣ ਦੇ ਆਸਾਰ ਨੇ, ਕੜਾਕੇ ਠੰਡ ਕਦੋਂ ਪੈ ਸਕਦੀ, ਧੁੰਦਾਂ ਦੀ ਕਦੋਂ ਵਾਪਸੀ ਹੋ ਸਕਦੀ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਡੇ ਤੱਕ ਸਾਂਝਾ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ SUBSCRIBE ਨਹੀਂ ਕੀਤਾ, ਚੈਨਲ ਨੂੰ SUBSCRIBE ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 20-25 ਨਵੰਬਰ ਤੱਕ, ਯਾਨੀ ਕਿ ਲਗਭਗ 28 ਨਵੰਬਰ ਤੱਕ ਮੌਸਮ ਠੀਕ ਠਾਕ ਹੈ। ਇੱਕ ਜਿਹੜਾ ਸਿਸਟਮ ਆ ਰਿਹਾ 26, 27, 28 ਨਵੰਬਰ ਦੇ ਦਰਮਿਆਨ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਫਿਲਹਾਲ ਪੰਜਾਬ ਵਿੱਚ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨਹੀਂ ਮਿਲੇ। ਕੁਝ ਕੁ ਮਾਝਾ ਦੁਆਬਾ ਦੇ ਖੇਤਰ ਜਾਂ ਸਰਹੱਦੀ ਇਲਾਕੇ, ਪਹਾੜ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜੀ ਆ ਬੱਦਲਵਾਈ ਜ਼ਰੂਰ ਕ੍ਰਾਸ ਕਰ ਸਕਦੀ ਹੈ ਹਲਕੀ, ਜਾਂ ਇੱਕਾ ਦੁੱਕਾ ਖੇਤਰਾਂ ਵਿੱਚ ਸੰਘਣੀ ਬੱਦਲਵਾਈ ਦਾ ਦੌਰ ਜਿਹੜਾ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਲਗਭਗ ਮੌਸਮ 90 ਤੋਂ 95 ਜਾਂ 100% ਕਹਿ ਸਕਦੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਕੋਈ ਬਾਰਿਸ਼, ਮੀਂਹ ਦੇ ਜਾਂ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਸਾਫ਼ ਖੁਸ਼ਕ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਆਉਣ ਵਾਲੇ ਦਿਨਾਂ ਵਿੱਚ। ਤਾਂ ਉਸ ਵਾਰ 29 ਤੇ 30 ਨਵੰਬਰ ਨੂੰ ਵੀ ਲਗਭਗ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਤਾਂ ਜਿਹੜੇ ਹਵਾਵਾਂ ਹੋਣਗੇ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣਗੀਆਂ। ਤਾਂ ਠੰਡੀਆਂ ਜਿਹੜੀਆਂ ਹਵਾਵਾਂ ਆਪਾਂ ਗੱਲ ਕਰੀਏ 28 ਨੂੰ, ਉਸ ਵਾਰ 30 ਨਵੰਬਰ ਸਿਸਟਮ ਲੱਗਣਾ, ਪਹਾੜਾਂ ਤੇ ਬਰਫ਼ਬਾਰੀ ਹੋਣ ਦੇ ਨਾਲ ਸ਼ੀਤ ਜਿਹੜੀਆਂ ਹਵਾਵਾਂ ਪਹੁੰਚਣਗੀਆਂ ਪੰਜਾਬ ਵਿੱਚ। ਤਾਂ ਫਿਲਹਾਲ 30 ਨਵੰਬਰ ਤੱਕ ਕੋਈ ਜ਼ਿਆਦਾ ਟੈਂਪਰੇਚਰ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ ਆ। ਦਿਨ ਦੇ ਟੈਂਪਰੇਚਰ ਫਿਲਹਾਲ ਇੱਥੇ ਹੀ ਸਥਿਰ ਰਹਿਣਗੇ, ਯਾਨੀ ਕਿ ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਤਿੱਖੀ ਧੁੱਪ ਲੱਗੇਗੀ, ਜਿਸ ਕਰਕੇ ਟੈਂਪਰੇਚਰ ਸਥਿਰ ਰਹਿਣਗੇ। 21-22 ਤੋਂ ਲੈ ਕੇ 24, 25, 26 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਰਾਤ ਦੇ ਟੈਂਪਰੇਚਰ ਵਿੱਚ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ। ਫਿਲਹਾਲ ਕੋਈ ਜ਼ਿਆਦਾ ਇਸ ਵਿੱਚ ਜਿਹੜੇ ਘਟਣ ਦੇ ਜਾਂ ਆਪਾਂ ਗੱਲ ਕਰੀਏ ਜਿਹੜੇ ਗਿਰਾਵਟ ਆਉਣ ਦੀ ਸੰਭਾਵਨਾ ਨਹੀਂ। ਰਾਤ ਦੇ ਵੀ ਟੈਂਪਰੇਚਰ ਸਥਿਰ ਰਹਿਣਗੇ, ਕਿਉਂਕਿ ਆਪਾਂ ਗੱਲ ਕਰੀਏ ਜਿਹੜੇ ਪੱਛਮ ਤੋਂ ਹਵਾਵਾਂ ਕੁਛ ਕੁ ਸਮੇਂ ਲਈ ਜਿਹੜੀਆਂ ਦੱਖਣ ਪੂਰਬੀ ਇਲਾਕੇ ਦੀਆਂ ਜਿਹੜੀਆਂ ਹਵਾਵਾਂ, ਆਪਾਂ ਗੱਲ ਕਰੀਏ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਇੱਕ ਜਿਹੜਾ ਸਿਸਟਮ ਬਣਿਆ, ਠੀਕ ਹੈ, ਬੰਗਾਲ ਦੀ ਖਾੜੀ ਤੇ 28 ਤੋਂ ਲੈ ਕੇ 30 ਨਵੰਬਰ ਜਾਂ 27 ਤੋਂ ਲੈ ਕੇ 30 ਨਵੰਬਰ ਦੇ ਦਰਮਿਆਨ MP ਦੇ ਖੇਤਰ ਹੋ ਗਏ, UP ਦੇ ਦੱਖਣ ਪੱਛਮੀ ਇਲਾਕੇ, ਹਰਿਆਣਾ ਦੇ ਦੱਖਣ ਪੱਛਮੀ ਇਲਾਕੇ ਹੋ ਗਏ, ਬਾਕੀ ਛੱਤੀਸਗੜ੍ਹ ਹੋ ਗਿਆ, ਤਾਮਿਲਨਾਡੂ ਹੋ ਗਿਆ, ਨਾਲ ਲੱਗਦੇ ਜੋ ਵੀ, ਠੀਕ ਹੈ, ਆਪਣੇ ਸਮੁੰਦਰ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਬਹੁਤ ਹੀ ਜ਼ਿਆਦਾ, ਯਾਨੀ ਕਿ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਬਹੁਤ ਭਾਰੀ ਮੀਂਹ ਪੈ ਸਕਦਾ। ਤੇ ਬਾਕੀ ਪੰਜਾਬ ਵਿੱਚ ਇਸ ਦੀਆਂ ਹਵਾਵਾਂ ਜਿਹੜੀਆਂ ਆਪਾਂ ਕਹਿੰਦੇ ਨਮੀ ਵਾਲੀ ਪਹੁੰਚਣਗੀਆਂ, ਜਿਸ ਕਰਕੇ ਰਾਤ ਦੇ ਟੈਂਪਰੇਚਰ 1-2 ਡਿਗਰੀ ਉਤਾਂਹ ਜਾ ਸਕਦੇ ਨੇ ਆ 30 ਨਵੰਬਰ ਦੇ ਦਰਮਿਆਨ। ਉਸ ਵੇਲੇ 1 ਤੋਂ ਲੈ ਕੇ 2, 3, 4 ਦਸੰਬਰ ਦੇ ਦਰਮਿਆਨ 1 ਜਾਂ 2 ਡਿਗਰੀ ਉੱਪਰ, ਯਾਨੀ ਕਿ ਜਦੋਂ ਵੀ ਆ ਪੂਰਬੀ ਹਵਾਵਾਂ ਵਗਦੀਆਂ, ਰਾਤ ਦੇ ਟੈਂਪਰੇਚਰ ਜਿਹੜੇ ਉਤਾਂ ਜਾ ਸਕਦੇ ਨੇ, ਯਾਨੀ ਕਿ ਜਿਹੜੇ ਹੋਣਗੇ 10, 11, ਕਿਤੇ 12, 13 ਡਿਗਰੀ ਦਰਜ ਕੀਤੇ ਜਾ ਸਕਦੇ। ਫਿਲਹਾਲ ਕੋਈ ਜ਼ਿਆਦਾ ਆਪਾਂ ਗੱਲ ਗਿਰਾਵਟ ਜਾਂ ਵਾਧਾ ਹੋਣ ਦੇ ਆਸਾਰ ਨਹੀਂ, ਟੈਂਪਰੇਚਰ ਸਥਿਰ ਰਹਿਣਗੇ, 1-2 ਡਿਗਰੀ ਉਤਾਂ ਜਾਂ ਥੱਲੇ ਰਹਿ ਸਕਦੇ। ਆਉਣ ਵਾਲੇ ਦਿਨਾਂ ਵਿੱਚ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬੰਗਾਲ ਦੀ ਖਾੜੀ ਵਿੱਚ ਸਿਸਟਮ ਬਣਿਆ, ਜਿਸ ਕਰਕੇ 30 ਨਵੰਬਰ ਤੋਂ ਲੈ ਕੇ 1 ਦਸੰਬਰ ਤੋਂ ਲੈ ਕੇ, ਠੀਕ ਹੈ, 3-4 ਦਸੰਬਰ ਦੇ ਦਰਮਿਆਨ ਪੰਜਾਬ ਦੇ ਕੁਝ ਕੁ ਇਲਾਕੇ ਵਿੱਚ ਸੰਭਾਵਨਾ ਰਹੇਗੀ, ਜਾਣੀ ਕਿ ਟੁੱਟਵੇਂ ਤੌਰ ਤੇ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਹਲਕੇ ਦਰਮਿਆਨੇ ਛਰਾਟੇ ਜਾਂ ਇੱਕ ਦੋ ਖੇਤਰਾਂ 'ਚ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ। ਮੀਂਹ ਹਨੇਰੀ ਦੇ ਆਸਾਰ ਰਹਿਣਗੇ, ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਇੱਕ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ 1-2 ਦਸੰਬਰ ਦੇ ਦਰਮਿਆਨ, ਜਿਸ ਕਰਕੇ ਇੱਕ ਜਿਹੜਾ ਬੰਗਾਲ ਦੀ ਖਾੜੀ ਸਿਸਟਮ ਬਣਿਆ, ਉਸ ਦੀ ਹਵਾ ਪਹੁੰਚਣਗੇ ਨਮੀ ਵਾਲੇ, ਤੇ ਇੱਕ ਜਿਹੜਾ ਪੱਛਮੀ ਸਿਸਟਮ ਬਣਿਆ, ਉਸ ਦੇ ਜਿਹੜੇ ਆਪਾਂ ਗੱਲ ਕਰੀਏ ਸਿਸਟਮ ਲੱਗੇ, ਦੋਵਾਂ ਦੇ ਅਸਾਰ ਦੇ ਨਾਲ ਜਿਹੜੇ ਪੰਜਾਬ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ ਨੇ। ਹਨੇਰੀ ਚੱਲਣ ਦੀ ਸੰਭਾਵਨਾ ਥੋੜ੍ਹੇ ਬਹੁਤ ਖੇਤਰਾਂ ਵਿੱਚ ਫਿਲਹਾਲ ਹੁੰਦੀ ਹੈ। ਜੋ ਵੀ ਰਡਾਰ ਸਿਸਟਮ ਕਹਿ ਰਹੇ, ਸੈਟਲਾਈਟ ਤਸਵੀਰਾਂ, ਉਸ ਮੁਤਾਬਿਕ ਗੱਲ ਕਰੀਏ ਤਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਨੇ। ਬਾਕੀ ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲਣਗੇ। ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 29-30 ਨਵੰਬਰ ਤੱਕ ਮੌਸਮ ਲਗਭਗ ਠੀਕ ਠਾਕ, ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣਗੇ, ਕੋਈ ਜ਼ਿਆਦਾ ਇਸ ਤੇ ਵਗਣ ਦੇ ਆਸਾਰ ਨਹੀਂ, ਹਲਕੇ ਦਰਮਿਆਨੇ ਯਾਨੀ ਕਿ ਮੱਧਮ ਜਿਹੀ ਰਫ਼ਤਾਰ ਹੋਵੇਗੀ। ਤਾਂ ਉਸ ਤੋਂ ਬਾਅਦ ਜਿਹੜਾ ਸਿਸਟਮ ਆ ਰਿਹਾ, ਠੀਕ ਹੈ, ਦਸੰਬਰ ਦੇ ਪਹਿਲੇ ਹਫ਼ਤੇ ਕਹਿ ਸਕਦੇ ਹਾਂ, ਪੱਛਮੀ ਸਿਸਟਮ ਤੋਂ ਬੰਗਾਲ ਦੀ ਖਾੜੀ ਤੋਂ ਜਿਹੜੇ ਆ ਸਿਸਟਮ ਬਣੇ ਤੇ ਉਸ ਦੀਆਂ ਹਵਾਵਾਂ ਨਮੀ ਵਾਲੇ ਪਹੁੰਚਣਗੀਆਂ ਨੇ। ਪੱਛਮੀ ਸਿਸਟਮ ਦੇ ਨਾਲ ਪਹਾੜਾਂ ਤੇ ਬਰਫ਼ਬਾਰੀ ਹੋਵੇਗੀ, ਤਾਂ ਜਿਸ ਦੀਆਂ ਹਵਾਵਾਂ ਲਗਾਤਾਰ ਪੰਜਾਬ ਵੱਲ ਨੂੰ ਵਧਣਗੀਆਂ, ਜਿਸ ਕਰਕੇ ਮੀਂਹ ਪੈਣ ਦੇ ਨਾਲ ਜੇਕਰ ਮੀਂਹ ਵਧੀਆ ਪੈਂਦਾ ਤਾਂ ਉਸ ਦੀ ਨਮੀ ਹੋਵੇਗੀ ਉੱਪਰ ਉਤਾਂ ਨੂੰ ਉੱਠੇਗੀ, ਤਾਂ ਜਿਸ ਕਰਕੇ ਭਾਫ ਬਣ ਕੇ ਤਾਂ ਜਿਹੜੇ ਧੁੰਦਾਂ ਦੀ ਜਿਹੜੀ ਵਾਪਸੀ ਹੋਵੇਗੀ, ਜਿਹੜੀ ਧੁੰਦ ਪੈਣ ਦੇ ਆਸਾਰ ਰਹਿਣਗੇ, ਨਮੀ ਵਧੇਗੀ, ਧੁੰਦ ਪੈਣ ਦੇ ਆਸਾਰ ਕਾਫੀ ਰਹਿਣਗੇ। ਤਾਂ ਉਸ ਤੋਂ ਬਾਅਦ ਜੇਕਰ ਧੁੰਦ ਪੈਂਦੀ, ਠੀਕ ਹੈ, ਤਾਂ ਫਿਰ ਜਿਹੜੀ ਧੁੱਪ ਲੱਗਣ ਦੇ ਆਸਾਰ ਬਹੁਤ ਹੀ ਘੱਟ ਰਹਿਣਗੇ, ਜਿਸ ਕਰਕੇ ਠੰਡ ਵਿੱਚ ਸਵੇਰ ਦੀ ਠੰਡ ਵਿੱਚ ਕਾਫੀ ਜਿਹੜਾ ਵਾਧਾ ਹੋਵੇਗਾ, ਯਾਨੀ ਕਿ ਸ਼ੀਤ ਜਿਹੜੀ ਹੈ ਲਹਿਰ ਚੱਲਣ ਦੀ ਸੰਭਾਵਨਾ ਰਹੇਗੀ। ਜਾਂ ਪਹਿਲੇ ਹਫ਼ਤੇ ਦਸੰਬਰ ਜਾਂ ਦੂਜੇ ਹਫ਼ਤੇ ਸ਼ੀਤ ਲਹਿਰ, ਯਾਨੀ ਕਿ ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਹੈ ਜਦੋਂ ਦਿਨ ਦੇ ਟੈਂਪਰੇਚਰ 13, 14 ਜਾਂ ਇਸ ਤੋਂ ਥੱਲੇ ਆ ਜਾਂਦੇ, ਉਹ ਸ਼ੀਤ ਲਹਿਰ ਜਾਂ ਸ਼ੀਤ ਹਵਾਵਾਂ ਕਹਿ ਸਕਦੇ। ਪਹਾੜਾਂ ਜਿਹੜੀਆਂ ਸ਼ੀਤ ਹਵਾਵਾਂ, ਠੰਡੀਆਂ ਜਿਹੜੀਆਂ ਹਵਾਵਾਂ ਪਹੁੰਚਦੀਆਂ ਨੇ ਪੰਜਾਬ ਵੱਲ ਨੂੰ, ਤਾਂ ਜਿਸ ਕਰਕੇ ਸ਼ੀਤ ਜਿਹੜੀਆਂ ਹਵਾਵਾਂ ਚੱਲਦੀਆਂ ਨੇ, ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਹੈ, ਠੀਕ ਹੈ। ਤਾਂ 13, 14 ਜਾਂ ਇਸ ਤੋਂ ਥੱਲੇ ਟੈਂਪਰੇਚਰ ਆ ਜਾਂਦੇ ਨੇ ਤਾਂ ਸ਼ੀਤ ਲਹਿਰ ਫਿਲਹਾਲ 30 ਨਵੰਬਰ ਤੱਕ ਕੋਈ ਜ਼ਿਆਦਾ ਚੱਲਣ ਦੇ ਆਸਾਰ ਨਹੀਂ। ਉਸ ਤੋਂ ਬਾਅਦ 1 ਆਪਣੇ ਦਸੰਬਰ ਤੋਂ ਲੈ ਕੇ, ਯਾਨੀ ਕਿ ਪਹਿਲੇ ਦਸੰਬਰ ਹਫ਼ਤੇ ਜਾਂ ਦੂਜੇ ਦਸੰਬਰ ਵਿੱਚ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਰਹੇਗੀ। 13, 14 ਜਾਂ ਇਸ ਤੋਂ ਥੱਲੇ ਟੈਂਪਰੇਚਰ ਡਿੱਗਣਗੇ ਤਾਂ ਸ਼ੀਤ ਲਹਿਰ ਕਾਫੀ ਜਿਹੜੀ ਆਪਾਂ ਗੱਲ ਕਰੀਏ ਕੜਾਕੇ ਠੰਡ ਪੈਣ ਦੇ ਆਸਾਰ ਨੇ। ਤਾਂ ਦਸੰਬਰ ਦੇ ਦੂਜੇ ਹਫ਼ਤੇ ਜਾਂ ਪਹਿਲੇ ਦਸੰਬਰ, ਠੀਕ, ਹਫ਼ਤੇ ਵਿੱਚ ਜਿਹੜਾ ਠੰਡ ਵਿੱਚ ਕਾਫੀ ਵਾਧਾ, ਕੜਾਕੇ ਠੰਡ ਦੂਜੇ ਹਫ਼ਤੇ ਪੈਣ ਦੇ ਆਸਾਰ ਰਹਿਣਗੇ। ਦੋਸਤੋ, ਦਸੰਬਰ ਹੋ ਗਿਆ, ਜਨਵਰੀ ਮਹੀਨੇ ਵਿੱਚ ਕਾਫੀ ਧੁੰਦਾਂ ਤੇ ਕਾਫੀ ਕੜਾਕੇ ਠੰਡ ਪੈਣ ਦੇ ਆਸਾਰ ਰਹਿਣਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।